ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹਾ hoshiarpur ਦੇ ਸ਼ਹਿਰ tanda ਦੇ ਵਿੱਚ, ਜਿੱਥੇ ਆਪਾਂ ਤੁਹਾਨੂੰ ਇੱਕ ਐਸੇ ਮਕੈਨਿਕ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਕਾਫੀ ਲੰਬਾ ਸਮਾਂ ਮਕੈਨਿਕ ਦਾ ਕੰਮ ਕੀਤਾ ਹੈਗਾ। ਔਰ ਆਪਾਂ ਅੱਜ ਪੁੱਜੇ ਹਾਂ ਗਣਪਤੀ ਆਟੋ ਕੇਅਰ tanda ਦੇ ਵਿੱਚ, ਜਿੱਥੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਲੈਕਟ੍ਰੋਨਿਕ ਚੀਜ਼ਾਂ, ਇਲੈਕਟ੍ਰੋਨਿਕ ਸਕੂਟਰੀਆਂ, ਗੱਡੀਆਂ, ਮੋਟਰਸਾਈਕਲ ਜਿਹੜੇ ਵੀ ਹੈਗੇ ਆ, ਉਹਨਾਂ ਦੇ ਵਿਸ਼ੇ ਤੇ ਗੱਲਬਾਤ ਕਰਾਂਗੇ, ਸਰਵਿਸ ਦੇ ਉੱਤੇ ਗੱਲਬਾਤ ਕਰਾਂਗੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਮੈਂ ਮਿਲਾਉਣ ਜਾ ਰਿਹਾ ਹੈਗਾ ਗਣਪਤੀ ਆਟੋ ਕੇਅਰ ਦੇ ਮਾਲਕ ਦੇ ਨਾਲ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਮੇਰੇ ਨਾਲ ਨਾਲ ਆ ਜਾਓ। ਭਾਈ, ਤੁਹਾਡਾ ਸਾਡੇ ਫੇਸਬੁੱਕ ਆਈਡੀ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਬੱਬੂ ਭਾਜੀ ਤੁਹਾਡਾ, ਤੁਸੀਂ ਸਾਡੇ ਤੱਕ ਪਹੁੰਚ ਕੀਤੀ, ਬਹੁਤ ਬਹੁਤ ਸ਼ੁਕਰੀਆ ਜੀ।
ਭਾਜੀ, ਸਾਨੂੰ ਬਹੁਤ ਸਾਰੇ ਦਰਸ਼ਕ ਵੀਰਾਂ ਦੇ ਸਵਾਲ ਆਏ ਸੀਗੇ ਕਿ ਮੋਟਰਸਾਈਕਲਾਂ ਬਾਰੇ ਵੀ ਸਾਨੂੰ ਕੋਈ ਨਾ ਕੋਈ ਵੀਡੀਓ ਬਣਾ ਕੇ ਦਿਖਾਓ ਵੀ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਮੋਟਰਸਾਈਕਲਾਂ ਦੇ ਵਿੱਚ ਕੰਮ ਕਿਹੜਾ ਕਿਹੜਾ ਹੋ ਰਿਹਾ ਹੈਗਾ। ਤੇ ਆਪਾਂ ਉਹਨਾਂ ਦਰਸ਼ਕ ਵੀਰਾਂ ਦੀ ਡਿਮਾਂਡ ਦੇ ਉੱਤੇ ਤੁਹਾਡੇ ਕੋਲ ਪੁੱਜੇ, ਆਪਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ ਇਸ ਵਿਸ਼ੇ ਦੀਆਂ ਕਿ ਮੋਟਰਸਾਈਕਲਾਂ ਦੇ ਕੰਮ ਨੂੰ ਕਿਵੇਂ ਕੀਤਾ ਜਾਵੇ।
ਜੀ ਜੀ, ਬਹੁਤ ਮਿਹਰਬਾਨੀ ਜੀ, ਤੁਸੀਂ ਪਹੁੰਚੇ ਸਾਡੇ ਕੋਲ। ਗਣਪਤੀ ਆਟੋ ਤੇ ਤੁਹਾਡਾ ਸਵਾਗਤ ਹੈ ਜੀ।
ਜੀ ਗਣਪਤੀ ਜੀ, ਪਹਿਲਾਂ ਤਾਂ ਆਪਣੇ ਬਾਰੇ ਜਾਣਕਾਰੀ ਦੱਸਿਓ ਕਿ ਤੁਸੀਂ ਕਿੰਨੇ ਕੁ ਟਾਈਮ ਤੋਂ ਦੁਕਾਨ ਕਰ ਰਹੇ ਹੋ?
ਅਸੀਂ ਸਰ 2003 ਤੋਂ ਸ਼ਾਪ ਓਪਨ ਕੀਤੀ ਸੀਗੀ।
ਅੱਛਾ ਜੀ।
ਪਹਿਲਾਂ ਸਾਡਾ ਛੋਟਾ ਕਾਰੋਬਾਰ ਸੀ, ਦਾਰਾਪੁਰ ਵਿੱਚ ਸੀ।
ਓਕੇ।
ਪਹਿਲੇ ਅਸੀਂ ਇੱਕ ਦੁਕਾਨ ਕੀਤੀ, ਫਿਰ ਦੋ ਕੀਤੀਆਂ, ਫਿਰ ਮਹਾਰਾਜ ਨੇ ਮਿਹਰ ਕੀਤੀ, ਹੁਣ ਅਸੀਂ ਆਪਣਾ ਸੈਟਅਪ ਇੱਧਰ ਕਾਰ ਬਾਜ਼ਾਰ ਦੇ ਵਿੱਚ ਬਣਾਇਆ ਆ।
ਅੱਛਾ ਜੀ।
ਤੇ ਇੱਥੇ ਅਸੀਂ 2003 ਤੋਂ ਸੇਵਾ ਦੇ ਰਹੇ ਹਾਂ ਲੋਕਾਂ ਨੂੰ।
ਠੀਕ ਹੈ ਜੀ। ਅੱਛਾ ਗਣਪਤੀ ਜੀ, ਆਪਾਂ ਨੂੰ ਬਹੁਤ ਸਾਰੇ ਲੋਕਾਂ ਦਾ ਸਵਾਲ ਹੁੰਦਾ ਕਿ ਸਰਵਿਸ, ਕਿ ਕਈ ਮਹਿੰਗੀ ਸਰਵਿਸ ਕਰਾਉਂਦੇ ਆ, ਕਈ ਸਸਤੀ ਕਰਾਉਂਦੇ ਆ, ਕੀ ਹੈ ਨਾ ਉਹ ਕਿਵੇਂ, ਕੀ ਚੱਕਰ ਆ ਉਹਦਾ ਵੀ ਸਰਵਿਸ ਕਿੰਨੇ ਪ੍ਰਕਾਰ ਦੀ ਹੁੰਦੀ ਹੈ?
ਜੀ,
ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਡਿਟੇਲ ਦੇ ਨਾਲ ਜਾਣਕਾਰੀ ਦਿਓ, ਠੀਕ ਹੈ ਜੀ, ਕਿਉਂਕਿ ਜਿਹੜੇ ਸਾਡੇ ਦਰਸ਼ਕ ਵੀਰ ਆ ਉਹ ਭੰਬਲ ਭੂਸੇ ਦੇ ਵਿੱਚ ਨਾ ਫਸੇ ਰਹਿਣ।
ਸਰਵਿਸ ਭਾਜੀ ਕੋਈ ਪ੍ਰਕਾਰ ਦੀ ਨਹੀਂ ਹੁੰਦੀ, ਕੁਛ ਤੇਲ ਦੇ ਫੰਡੇ ਹੁੰਦੇ ਆ।
ਅੱਛਾ ਜੀ।
ਜਿੱਦਾਂ ਕੋਈ ਆਪਣੇ ਭੈਣ ਭਰਾ ਕੋਈ ਸਸਤਾ ਤੇਲ ਪਾਉਂਦੇ ਆ, ਕੋਈ ਵਧੀਆ ਤੇਲ ਪਾਉਂਦੇ ਆ। ਜਿੱਦਾਂ ਇਸ ਵੇਲੇ ਮਾਰਕੀਟ ਵਿੱਚ ਜਿਹੜਾ ਇੰਜਨ ਆਇਲ ਹੈਗਾ 150 ਰੁਪਏ ਤੋਂ ਸ਼ੁਰੂ ਹੋ ਜਾਂਦਾ ਆ।
ਅੱਛਾ ਜੀ।
ਅਗਰ ਤੁਸੀਂ 150 ਰੁਪਏ ਵਾਲਾ ਆਇਲ ਯੂਜ਼ ਕਰੋਗੇ ਤੇ ਲੇਬਰ ਪਾ ਕੇ ਤੁਹਾਡੀ 300 ਰੁਪਏ ਸਰਵਿਸ ਹੋਊਗੀ।
ਜੀ, ਜੀ।
ਅਗਰ ਤੁਸੀਂ ਤੇਲ ਸਫੀਸ਼ੀਐਂਟ ਵਧੀਆ ਪਾਓਗੇ, ਜਿਵੇਂ ਕੈਸਟਰੋਲ ਦਾ ਹੋ ਗਿਆ, ਐਲਫ ਦਾ ਹੋ ਗਿਆ, ਜਾਂ ਹੋਰ ਕਾਫੀ ਵਧੀਆ ਤੇਲ ਆਉਂਦੇ ਆ, ਬਜਾਜ ਦਾ ਹੋ ਗਿਆ, ਫਿਰ ਉਹ 400 ਪਲੱਸ ਤੇਲ ਹੀ ਹੁੰਦਾ।
ਜੀ ਜੀ, ਜੀ, ਅੱਛਾ ਜੀ।
ਤੇ ਸਰਵਿਸ ਫਿਰ ਉਨੀ ਮਹਿੰਗੀ ਹੋ ਜਾਂਦੀ ਆ। ਸਿਰਫ ਇਹੀ ਆ ਵੀ ਕਈ ਮਕੈਨਿਕ ਭਰਾ ਨਹੀਂ ਦੱਸਦੇ, ਉਹ ਸਿੱਧਾ ਹੀ ਆਪਣਾ ਦੱਸਦੇ ਆ ਕਿ ਅਸੀਂ ਸਰਵਿਸ ਇੰਨੇ ਦੀ ਕਰਦੇ ਆ ਜੀ।
ਜੀ।
ਠੀਕ ਹੈ, ਤੇ ਉਹ ਅਸੀਂ ਕਲੀਅਰ ਕੱਟ ਦੱਸੀ ਦਾ ਅਗਲੇ ਨੂੰ, ਭਾਜੀ ਤੇਲ ਦਾ ਰੇਟ ਅਲੱਗ ਆ, ਸਰਵਿਸ ਦਾ ਤੇਲ ਰੇਟ ਅਲੱਗ ਆ। ਜਿਸ ਤਰ੍ਹਾਂ ਦਾ ਕਸਟਮਰ ਹੋਵੇ ਉਸ ਤਰ੍ਹਾਂ ਦੀ ਸਰਵਿਸ ਹੋ ਜਾਂਦੀ ਹੈ, ਜਿੰਨੇ ਰੇਟ 'ਚ ਤੁਸੀਂ ਕਹੋਗੇ ਉਨੇ 'ਚ ਵੀ ਹੋ ਜਾਂਦੀ ਹੈ।
ਠੀਕ ਕਰ ਦਿੰਦੇ ਵੀ ਤੇਲ ਵਧੀਆ ਘਟੀਆ ਦੀ ਜੇਕਰ ਆਪਾਂ ਪਹਿਚਾਣ ਕਰਨੀ ਹੋਵੇ ਤਾਂ ਉਹ ਕਿਵੇਂ ਕੀਤੀ ਜਾ ਸਕਦੀ ਕਿ ਆਹ ਕੰਪਨੀ ਦਾ ਤੇਲ ਵਧੀਆ ਜਾਂ ਆਹ ਕੰਪਨੀ ਦਾ ਤੇਲ ਵਧੀਆ, ਕਿਉਂਕਿ ਤੁਹਾਡੇ ਮਕੈਨਿਕਾਂ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਹੈ।
ਹਾਂਜੀ। ਤਕਰੀਬਨ ਤੇਲ ਸਰ ਸਾਰੀਆਂ ਹੀ ਕੰਪਨੀਆਂ ਦੇ ਬਹੁਤ ਵਧੀਆ ਹੁੰਦੇ ਆ।
ਅਸੀਂ ਕਸਟਮਰ ਨੂੰ ਇਹੀ ਕਹਿੰਦੇ ਆ ਕਿ ਤੁਸੀਂ ਜੈਨੂਅਨ ਪਾਰਟਸ ਪਾਓ, ਓਰੀਜਨਲ ਸਪੇਅਰ ਪਾਰਟਸ ਪਾਓ।
ਜੀ,
ਓਰੀਜਨਲ ਸਪੇਅਰ ਪਾਰਟ ਦੇ ਨਾਲ ਹੀ ਤੁਹਾਡੀ ਗੱਡੀ ਜਿਹੜੀ ਸੁਰੱਖਿਅਤ ਆ ਤੇ ਵਧੀਆ ਲਾਈਫ ਦੇਗੀ, ਵਧੀਆ ਹੋਏਗੀ।
ਠੀਕ ਹੈ,
ਅਸੀਂ ਤਾਂ ਤਕਰੀਬਨ ਕੋਸ਼ਿਸ਼ ਕਰੀਦੀ ਆ, ਸੰਨ 2002 ਤੋਂ ਅਸੀਂ ਜੈਨੂਅਨ ਹੀ ਸਮਾਨ ਪਾ ਰਹੇ ਆ ਤੇ ਬਾਕੀ ਕਸਟਮਰ ਨੂੰ ਵੀ ਅਸੀਂ ਇਹੀ ਗਾਈਡ ਕਰਦੇ ਹਾਂ ਕਿ ਭਾਜੀ ਓਰੀਜਨਲ ਹੀ ਤੇਲ ਪਾਓ, ਕਿਉਂਕਿ ਗੱਡੀ ਤਾਂ ਤੁਹਾਡੀ ਆ, ਠੀਕ ਹੈ, ਜਿੱਦਾਂ ਦਾ ਤੁਸੀਂ ਵਿੱਚ ਸਮਾਨ ਪਾਓਗੇ ਉਦਾਂ ਦਾ ਹੀ ਰਹੂਗਾ।
ਓਕੇ ਜੀ। ਅੱਛਾ ਗਣਪਤੀ ਜੀ, ਇੱਕ ਹੋਰ ਸਾਡਾ ਤੁਹਾਨੂੰ ਸਵਾਲ ਹੈਗਾ ਕਿ ਇੰਜਨ ਕਿੰਨੇ ਤਰ੍ਹਾਂ ਦਾ ਤੁਸੀਂ ਕਰਦੇ ਹੋ? ਜਾਣੀ ਕਿ ਕਈ ਇੱਕ ਕਰਦੇ ਆ ਵੀ ਹਾਫ ਇੰਜਨ, ਇੱਕ ਫੁੱਲ ਇੰਜਨ, ਵੀ ਇੰਜਨ ਜਦੋਂ ਧੂੰਆਂ ਮਾਰਦੇ ਜਾਂ ਇੰਜਨ ਕਦੋਂ ਕਰਾਉਣਾ ਚਾਹੀਦਾ ਹੈਗਾ, ਕਿਉਂਕਿ ਇੱਕ ਮਕੈਨਿਕ ਨੂੰ ਵਧੀਆ ਤਰੀਕੇ ਨਾਲ ਜਾਣਕਾਰੀ ਹੁੰਦੀ ਆ ਕਿ ਵੀ ਕਿੱਦਣ ਉਹਦਾ ਇੰਜਨ ਜਾਣੀ ਕਿ ਖੁੱਲਣ ਵਾਲਾ ਹੋ ਗਿਆ ਹੈਗਾ ਜਾਂ ਉਹਨੂੰ ਦੁਬਾਰਾ ਕਰਨਾ, ਰਿਪੇਅਰ ਕਰ ਸਕਦੇ ਆ। ਉਹਦੇ ਬਾਰੇ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਇੰਜਨ ਜਿਹੜਾ ਬੱਬੂ ਭਾਜੀ ਹਾਫ ਹੁੰਦਾ ਆ, ਇਹਦੇ ਵਿੱਚ ਕੀ ਹੁੰਦਾ ਵੀ ਜਦੋਂ ਗੱਡੀ ਤੁਹਾਡੀ ਆਇਲ ਚੁੱਕਣ ਲੱਗ ਪਈ, ਠੀਕ ਹੈ, ਤੇ ਉਹਦੇ ਵਿੱਚ ਫਿਰ ਰਿੰਗ ਪਿਸਟਨ ਪੈਂਦੇ ਹੈਗੇ ਆ ਤੇ ਉਹਦੇ ਵਿੱਚ ਵੀ ਦੋ ਤਿੰਨ ਤਰ੍ਹਾਂ ਦਾ ਕੰਮ ਹੁੰਦਾ ਆ। ਅਗਰ ਤਾਂ ਇਕੱਲਾ ਰਿੰਗ ਪਿਸਟਨ ਹੀ ਪਵੇ ਫਿਰ ਤਾਂ ਥੋੜ੍ਹਾ ਘੱਟ ਪੈਸਿਆਂ 'ਚ ਸਰ ਜਾਂਦਾ। ਅਗਰ ਉਹਦੇ ਨਾਲ ਫਿਰ ਟਾਈਮਿੰਗ ਚੇਂਜ ਜਾਂ ਕਲੱਚ ਪਲੇਟ ਪੈਂਦੀ ਆ, ਉਹਨੂੰ ਹਾਫ ਇੰਜਨ ਬੋਲਿਆ ਜਾਂਦਾ।
ਅੱਛਾ ਜੀ,
ਪਰ ਹਾਫ ਇੰਜਨ ਬਹੁਤੇ ਕਰਾ ਕੇ ਚੱਲਦੇ ਨਹੀਂ ਹੁੰਦੇ। ਇੰਜਨ ਜਿਹੜਾ ਆ ਉਹ ਓਰੀਜਨਲ ਹੀ ਸਪੇਅਰ ਪਾਰਟ ਪਾ ਕੇ ਵਧੀਆ ਹੀ ਕਰਾਉਣਾ ਚਾਹੀਦਾ।
ਅੱਛਾ ਜੀ। ਅੱਛਾ, ਤੁਸੀਂ ਕੀ ਕੀ ਸਮਾਨ ਰੱਖਦੇ ਹੋ ਨਾਲ, ਵੀ ਜਾਣੀ ਕਿ ਕੀ ਕੀ ਸਮਾਨ ਤੁਸੀਂ ਦੇ ਰਹੇ ਹੋ ਲੋਕਾਂ ਨੂੰ, ਜਾਣੀ ਕਿ ਜਿਹੜਾ ਤੁਹਾਡੇ ਕੋਲ ਕਿਹੜਾ ਕਿਹੜਾ ਸਪੇਅਰ ਪਾਰਟ ਹੈਗਾ?
ਸਾਡੇ ਕੋਲ ਸਰ ਤਕਰੀਬਨ ਜੈਨੂਅਨ ਪਾਰਟਸ ਹੀ ਹੁੰਦਾ ਆ।
ਜੀ।
ਇਸ ਕਰਕੇ ਅਸੀਂ ਮਾਰਕੀਟ ਥੋੜ੍ਹੇ ਜਿਹੇ ਬਦਨਾਮ ਵੀ ਆ ਕਿ ਗਣਪਤੀ ਮਹਿੰਗਾ ਕੰਮ ਕਰਦਾ, ਤੇ ਉਹ ਬਦਨਾਮੀ ਸਾਨੂੰ ਬਹੁਤ ਮਤਲਬ ਕਬੂਲ ਆ ਲੋਕਾਂ ਦੀ, ਕਿਉਂਕਿ ਅਸੀਂ ਕੋਸ਼ਿਸ਼ ਕਰੀਦੀ ਆ ਵੀ ਕਈ ਭੈਣ ਭਰਾ ਇੱਦਾਂ ਦੇ ਹੁੰਦੇ, ਉਹਨਾਂ ਨੂੰ ਨਹੀਂ ਬਹੁਤਾ ਪਤਾ ਹੁੰਦਾ ਵੀ ਇਹ ਕੀ ਪਾ ਰਹੇ ਆ, ਪਰ ਅਸੀਂ ਕੋਸ਼ਿਸ਼ ਕਰੀਦੀ ਆ ਵੀ ਉਹਨਾਂ ਦੇ ਜੈਨੂਅਨ ਹੀ ਪਾਰਟਸ ਪਾਈਏ ਤੇ ਜੈਨੂਅਨ ਪਾਰਟਸ ਦੇ ਵਿੱਚ ਅੱਧੋ ਅੱਧੀ ਦਾ ਫਰਕ ਹੁੰਦਾ ਜੀ।
ਅੱਛਾ ਜੀ। ਜੀ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਅਸੀਂ ਤਕਰੀਬਨ 2004-5 ਤੋਂ ਸਾਡੇ ਕੋਲ ਏਜੰਸੀਆਂ ਹੀ ਆ, ਜਿੱਦਾਂ ਤੁਸੀਂ ਦੇਖ ਸਕਦੇ ਆ ਪਿੱਛੇ
ਕਿਹੜੀ ਕਿਹੜੀ ਏਜੰਸੀ ਤੁਹਾਡੇ ਕੋਲ ਹੈਗੀ ਆ ਔਰ ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਸਾਡੇ ਕੋਲ ਸਰ ਮਿੰਡਾ ਦਾ ਜੈਨੂਅਨ ਪਾਰਟਸ ਆਉਂਦਾ ਆ, ਕੰਪਨੀ ਥਰੂ ਹੀ ਆਉਂਦਾ, ਸਿੱਧਾ ਬਾਈ ਬਿੱਲ ਆਉਂਦਾ।
ਓਕੇ
ਤੇ ਬਾਕੀ ਸਾਡੇ ਕੋਲ TVS tyre ਹੁੰਦੇ ਆ, ਇਹ ਵੀ ਸਾਡੇ ਕੋਲ ਡਾਇਰੈਕਟ ਆਉਂਦੇ ਆ।
ਜੀ, ਜੀ
ਬਾਕੀ ਸਾਡੇ ਕੋਲ ਬਜਾਜ ਦਾ ਆਇਲ ਵੀ ਡਾਇਰੈਕਟ ਆਉਂਦਾ ਆ, ਬਜਾਜ ਦਾ ਸਪੇਅਰ ਪਾਰਟਸ ਵੀ ਡਾਇਰੈਕਟ ਆਉਂਦਾ ਆ, ਬਾਕੀ ਹੀਰੋ ਦਾ ਵੀ ਡਾਇਰੈਕਟ ਆਉਂਦਾ ਆ।
ਜੀ, ਜੀ, ਜੀ
ਤੇ ਸਾਡੇ ਕੋਲ ਸਾਰਾ ਤਕਰੀਬਨ ਜਿਹੜਾ ਊਸ਼ਾ ਦੇ ਪਿਸਟਨ ਹੋ ਗਏ, ਮਤਲਬ ਟਾਈਮਿੰਗ ਚੇਨਾਂ ਹੋ ਗਈਆਂ, ਚੇਨ ਸੈੱਟ ਹੋ ਗਏ, ਤਕਰੀਬਨ ਅਸੀਂ ਹੈੱਡਲਾਈਟਸ ਹੋ ਗਈਆਂ, ਤਕਰੀਬਨ ਓਰੀਜਨਲ ਹੀ ਵਰਤੀ ਦੀਆਂ।
ਜੀ, ਜੀ। ਅੱਛਾ ਭਾਜੀ, ਸਾਡਾ ਇੱਕ ਤੁਹਾਨੂੰ ਹੋਰ ਸਵਾਲ ਹੈਗਾ ਕਿ ਅੱਜ ਕੱਲ੍ਹ ਜਿੱਦਾਂ ਕਿ ਇਲੈਕਟ੍ਰੋਨਿਕ ਜ਼ਿਆਦਾਤਰ ਆ ਰਹੀਆਂ ਹੈਗੀਆਂ ਤੇ ਇੱਕ ਕਹਿੰਦੇ ਚਿੱਪ ਸਿਸਟਮ ਜਿਹਾ ਲੱਗਾ ਹੁੰਦਾ ਮੋਟਰਸਾਈਕਲ ਦੇ ਵਿੱਚ, ਜਿੱਦਾਂ ਦੂਜੇ ਮੋਟਰਸਾਈਕਲ ਸੀਗੇ ਪੁਰਾਣੇ ct 100 ਜਾਂ ਪੁਰਾਣੇ ਬਜਾਜ ਦੇ ਮੋਟਰਸਾਈਕਲ ਸੀਗੇ, ਉਹਨਾਂ ਦੀ ਜੇਕਰ ਕੋਈ ਪ੍ਰੋਬਲਮ ਹੁੰਦੀ ਸੀਗੀ, ਉਹਨੂੰ ਤੁਸੀਂ ਮਿੰਟ ਦੇ ਵਿੱਚ ਜਾਂ ਉਹਨੂੰ ਖੋਲ ਖੋਲਾ ਕੇ ਉਹਦੇ ਲੱਭ ਲੈਂਦੇ ਸੀ ਨੁਕਸ ਕਿੱਥੇ ਆ। ਪਰ ਅੱਜ ਕੱਲ੍ਹ ਕਹਿੰਦੇ ਇੱਕ ਚਿੱਪ ਸਿਸਟਮ ਜਿਹਾ ਹੁੰਦਾ, ਉਹ ਕੰਪਿਊਟਰਾਈਜ਼ ਹੋ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਬੱਬੂ ਭਾਜੀ ਇਸ ਤਰ੍ਹਾਂ ਕਿ ਜਿੱਦਾਂ BS6 ਹੁਣ ਗੱਡੀਆਂ ਨਵੀਆਂ ਆਈਆਂ ਆ, ਉਹਦੇ ਵਿੱਚ ਕਾਫੀ ਮਕੈਨਿਕਾਂ ਨੂੰ ਕੁਝ ਪ੍ਰੋਬਲਮ ਆ ਰਹੀਆਂ, ਕਿਉਂਕਿ ਉਹਨਾਂ ਦੇ ਸਪੇਅਰ ਪਾਰਟਸ ਜਿਹੜੇ ਆ ਬਾਹਰੋਂ ਨਹੀਂ ਮਿਲਦੇ ਹੈਗੇ।
ਜੀ ਜੀ,
ਫਿਰ ਉਹ ਕੰਪਿਊਟਰਾਈਜ਼ ਹੈਗੀਆਂ, ਉਹਨਾਂ ਨੂੰ ਮਤਲਬ ਕੰਪਨੀ 'ਚ ਹੀ ਦਿਖਾਉਣਾ ਪੈਂਦਾ ਜੇ ਕੋਈ ਫਾਲਟ ਪੈ ਜਾਵੇ। ਉਹਦੇ ਕਰਕੇ ਉਹ ਥੋੜਾ ਇਹ ਨਹੀਂ ਆ ਕਿ ਉਹ ਚੱਲਦੇ ਨਹੀਂ ਆ, ਵਧੀਆ ਚੱਲਦੇ ਹੈਗੇ ਆ, ਬਟ ਇਹ ਆ ਕਿ ਉਹਨਾਂ ਦਾ ਥੋੜਾ ਜਿਹਾ ਕੋਸਟਲੀ ਹੋ ਜਾਂਦਾ ਕੰਮ। ਜਿੱਦਾਂ ਹੁਣ ਸਪੇਅਰ ਪਾਰਟਸ ਵੀ ਕੰਪਨੀ ਜਾਣਾ ਥੋੜੀ ਜਿਹੀ ਦਿੱਕਤ ਹੋ ਜਾਂਦੀ ਆ। ਬਾਕੀ ਸਮੇਂ ਦੀ ਮੰਗ ਆ, ਗਾਂਹ ਗਾਂਹ ਇਲੈਕਟ੍ਰੋਨਿਕਸ ਵੀ ਚੱਲ ਰਹੀਆਂ ਆ, BS6 ਵੀ ਚੱਲ ਰਹੀਆਂ, ਇਹ ਤਾਂ ਸਮਾਂ ਤਬਦੀਲ ਹੁੰਦਾ ਹੀ ਰਹਿਣਾ ਜੀ, ਚੱਲਦਾ ਹੀ ਰਹਿਣਾ।
ਜਿਹੜੇ ਇਲੈਕਟ੍ਰੋਨਿਕ ਵਾਹੀਕਲ ਆ ਰਹੇ ਹੈਗੇ ਆ, ਉਹਨਾਂ ਨਾਲ ਫਿਰ ਤੁਹਾਡੇ ਕਾਰੋਬਾਰ ਨੂੰ ਕੀ ਅਸਰ ਪਏਗਾ?
ਨਹੀਂ, ਕੋਈ ਅਸਰ ਨਹੀਂ ਪੈਂਦਾ ਜੀ। ਬਾਕੀ ਜਿਹੜੇ ਵਹੀਕਲ ਆ ਰਹੇ ਆ, ਇਲੈਕਟ੍ਰੋਨਿਕਸ ਆ ਰਹੇ ਆ, ਉਹ ਵੀ ਰਿਪੇਅਰ ਹੋਣਗੇ, ਠੀਕ ਹੈ ਨਾ। ਬਾਕੀ BS6 ਵੀ ਰਿਪੇਅਰ ਹੋਣਗੇ, ਪੁਰਾਣੇ ਵੀ ਰਿਪੇਅਰ ਹੋ ਰਹੇ ਆ। ਜਿਸ ਤਰ੍ਹਾਂ ਸਮਾਂ ਚੱਲਦਾ ਉਸ ਤਰ੍ਹਾਂ ਬੰਦਾ ਆਪਣੇ ਐਡਵਾਂਸ ਹੁੰਦਾ ਹੈ।
ਅੱਛਾ ਭਾਜੀ, ਆਪਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਦੇਖਦੇ ਆ ਕਿ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਆ ਰਹੀਆਂ, ਇਲੈਕਟ੍ਰੋਨਿਕ ਵਾਹੀਕਲ ਆ ਰਹੇ ਹੈਗੇ ਆ, ਉਹਨਾਂ ਨੂੰ ਸ਼ਾਰਟ ਸਰਕਟ ਦੇ ਕਰਕੇ ਉਹਨਾਂ ਦੇ ਵਿੱਚ ਅੱਗ ਬਹੁਤ ਜ਼ਿਆਦਾ ਪੈ ਰਹੀ ਹੈਗੀ ਆ। ਇੱਕ ਪਿੱਛੇ ਜੇ ਆਪਣੇ ਮੂਨਕਾ ਦੇ ਫਾਟਕ ਉੱਤੇ ਵੀ ਇੱਕ ਸਕੂਟਰੀ ਨੂੰ ਅੱਗ ਪੈ ਗਈ ਸੀਗੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਦਾ ਕੀ ਕਾਰਨ ਹੋ ਸਕਦਾ?
ਉਹਦਾ ਸਰ ਇਦਾਂ ਆ ਵੀ ਹੁਣ ਕਾਫੀ ਕੰਪਨੀਆਂ ਵਿੱਚ ਆ ਗਈਆਂ ਜਿਹੜੀਆਂ ਚਾਈਨੀਜ਼ ਆ। ਸਟਾਰਟਿੰਗ ਇਹਨਾਂ ਦੀ ਹੋਈ ਸੀ ਚਾਈਨੀਜ਼ ਗੱਡੀਆਂ, ਜਿੱਦਾਂ ਇਲੈਕਟ੍ਰੋਨਿਕ ਜਿਹੜੀਆਂ ਹੁੰਦੀਆਂ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਵੀ ਕਸਟਮਰ ਇਲੈਕਟ੍ਰੀਕਲ ਵਹੀਕਲ ਲੈ ਰਿਹਾ, ਉਹ ਮਤਲਬ ਜੈਨੂਅਨ ਕੰਪਨੀ ਤੋਂ ਲਵੇ, ਜਿੱਦਾਂ tvs ਹੋ ਗਿਆ, ਹੀਰੋ ਹੋ ਗਈ, ਬਜਾਜ ਹੋ ਗਈ, ਇਹਨਾਂ ਦੇ ਵਹੀਕਲਸ ਵੀ ਆਉਂਦੇ ਆ। ਜੋ ਕੰਪਨੀ ਦੇ ਜਿਹੜੇ ਵਹੀਕਲ ਹੁੰਦੇ ਆ ਉਹ ਸਫੀਸ਼ੀਐਂਟ ਹੁੰਦੇ ਆ, ਵਧੀਆ ਹੁੰਦੇ ਆ, ਤੇ ਜਿਹੜੇ ਲੋਕਲ ਵਹੀਕਲ ਹੁੰਦੇ ਆ ਉਹਨਾਂ ਦੀ ਥੋੜੀ ਦਿੱਕਤ ਆ ਵੀ ਸਕਦੀ ਆ। ਤੇ ਬਾਕੀ ਸ਼ਾਰਟ ਸਰਕਟ ਜਿਹੜਾ ਆ, ਇਹਦਾ ਕੋਈ ਅਸੀਂ ਕਹਿ ਨਹੀਂ ਸਕਦੇ ਵੀ ਸਾਰੇ ਹੁੰਦੇ ਆ। ਅਗਰ ਉਹਦੇ ਵਿੱਚ ਕੋਈ ਪ੍ਰੋਬਲਮ ਹੋਏਗੀ, ਕਸਟਮਰ ਨਹੀਂ ਟਾਈਮ ਨਾਲ ਉਹਨੂੰ ਰਿਪੇਅਰ ਕਰਾਏਗਾ, ਉਹਦੀ ਕੋਈ ਤਾਰ ਕੱਟ ਹੋਈ ਆ ਜਾਂ ਸ਼ਾਰਟ ਹੋ ਰਹੀ ਆ, ਤੇ ਫਿਰ ਉਹ ਸ਼ਾਰਟ ਸਰਕਟ ਵੀ ਹੋ ਸਕਦਾ। ਓਵਰ ਚਾਰਜਿੰਗ ਵੀ ਇਹਦੇ ਵਿੱਚ ਇੱਕ ਮੁੱਦਾ ਹੋ ਸਕਦਾ ਕਿ ਗੱਡੀ ਓਵਰ ਚਾਰਜ ਹੋ ਜਾਂਦੀ ਆ, ਬੈਟਰੀ ਇਹਦੀ ਜ਼ਿਆਦਾ ਓਵਰ ਲਗਾ ਦਿੰਦੇ ਆ। ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਹੈਗੇ ਆ, ਅਸੀਂ ਕੰਪਨੀ ਨੂੰ ਨਹੀਂ ਕਹਿ ਸਕਦੇ ਵੀ ਉਹਨਾਂ ਦੀ ਕੰਪਨੀ ਵਿੱਚ ਹੀ ਆ ਰਹੀ ਹੈ ਸ਼ਾਰਟ ਸਰਕਟ। ਇੱਕ ਇਹਦੇ ਵਿੱਚ ਕਈ ਪੁਆਇੰਟ ਹੁੰਦੇ ਆ ਹਾਂਜੀ।
ਜੀ। ਅੱਛਾ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਜਿਨ੍ਹਾਂ ਨੇ ਕੋਈ ਨਵੇਂ ਵਾਹੀਕਲ ਲੈਣੇ ਆ ਜਾਂ ਆਪਣੇ ਮੋਟਰਸਾਈਕਲ ਦੀ ਸਾਂਭ ਸੰਭਾਲ ਜਾਂ ਆਪਣੇ ਸਕੂਟਰੀ ਦੀ ਆਪਣੀ ਸਾਂਭ ਸੰਭਾਲ ਕਰਨੀ, ਉਹਨਾਂ ਬਾਰੇ ਤਾਂ ਕੁਛ ਨਾ ਕੁਛ ਦੋ ਲਫ਼ਜ਼ ਜ਼ਰੂਰ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਸੁਝਾਅ ਦਿਓ ਤਾਂ ਜੋ ਆਪਣੀ ਗੱਡੀ ਨੂੰ ਸਹੀ ਤਰੀਕੇ ਨਾਲ ਸਾਂਭ ਸਕਣ।
ਸੁਝਾਅ ਇਹ ਹੈ ਜੀ, ਹੁਣ ਕਾਫੀ ਬੰਦੇ ਇਸ ਤਰ੍ਹਾਂ ਕਰ ਰਹੇ ਆ ਕਿ ਪੁਰਾਣੇ ਵਹੀਕਲ ਨੂੰ ਛੱਡ ਕੇ ਨਵੇਂ ਵੱਲ ਜਾ ਰਹੇ ਆ, ਜਦ ਕਿ ਅਸੀਂ ਅਗਰ ਨਵਾਂ ਵਹੀਕਲ ਲੈਂਦੇ ਆ ਤੇ ਉਹਦੇ ਵਿੱਚ ਕਾਫੀ ਸਾਡਾ ਪੈਸਾ ਉਹਦੇ ਵਿੱਚ ਲੱਗ ਜਾਂਦਾ। ਅਗਰ ਅਸੀਂ ਪੁਰਾਣੇ ਵਹੀਕਲ ਨੂੰ ਰਿਪੇਅਰ ਕਰਾਉਂਦੇ ਆ ਤੇ ਅਗਰ ਅਸੀਂ ਪੂਰਾ ਵੀ ਉਹਨੂੰ ਓਵਰਹਾਲ ਕਰਾ ਲੈਂਦੇ ਤੇ 10-15 ਹਜ਼ਾਰ ਤੋਂ ਵੱਧ ਕਦੀ ਵੀ ਉਹਦੇ ਉੱਤੇ ਲੱਗਦਾ ਨਹੀਂ। ਅਗਰ ਅਸੀਂ ਕਹੀਏ ਕਿ ਨਵੇਂ ਵੱਲ ਨੂੰ ਜਾਣਾ ਤੇ ਫਿਰ ਨਵਾਂ ਤਾਂ ਅੱਧੋ ਅੱਧ ਤੋਂ ਵੀ ਜ਼ਿਆਦਾ ਪੈਸੇ ਵਿੱਚ ਪੈ ਜਾਂਦੇ ਆ। ਅਸੀਂ ਤਾਂ ਕਸਟਮਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਓਲਡ is gold. ਜਿਹੜੇ ਪੁਰਾਣੇ ਵਹੀਕਲ ਆ ਉਹਨਾਂ ਨੂੰ ਤੁਸੀਂ ਰਿਪੇਅਰ ਕਰਾਓ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ, ਥੋੜਾ ਵਹਿਮ ਆ, ਠੀਕ ਹੈ। ਉਹਨਾਂ ਨੂੰ ਰਿਪੇਅਰ ਕਰਾਓ, ਉਹਨਾਂ ਨੂੰ ਜ਼ਿਆਦਾ ਚਲਾਓ, ਤੁਹਾਡੇ ਪੈਸੇ ਵੀ ਸੇਵ ਹੁੰਦੇ ਆ, ਠੀਕ ਹੈ ਜੀ। ਮਿਹਨਤ ਦੀ ਕਮਾਈ ਜਿਹੜੀ ਉਹ ਵੀ ਸੇਵ ਹੁੰਦੀ ਆ। ਅਗਰ ਜ਼ਰੂਰਤ ਜ਼ਿਆਦਾ ਆ ਫਿਰ ਨਵਾਂ ਵਹੀਕਲ ਲਵੋ, ਨਹੀਂ ਤਾਂ ਥੋੜਾ ਸੇਵਿੰਗ ਵੀ ਕਰੋ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ।
ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬੱਬੂ ਭਾਜੀ, ਤੁਸੀਂ ਸਾਡੇ ਕੋਲ ਚੱਲ ਕੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਦੋਸਤੋ, ਇਹ ਸਨ ਸਾਡੇ ਨਾਲ Ganpati Auto Care ਦੇ ਮਾਲਕ। ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਔਰ ਇਹ ਜਾਂਦੇ ਜਾਂਦੇ ਆਪਾਂ ਭਾਜੀ ਹੁਣਾਂ ਦੇ ਨਾਲ ਇੱਕ ਛੋਟੀ ਜਿਹੀ ਗੱਲ, ਭਾਜੀ ਆਪਣੀ ਦੁਕਾਨ ਦਾ ਤੁਸੀਂ ਐਡਰੈਸ ਦੱਸ ਦਿਓ ਵੀ ਕਿੱਥੇ ਹੈਗੀ ਆ, ਤਾਂ ਜੋ ਸਾਡੇ ਕਿਸੇ ਦਰਸ਼ਕ ਵੀਰ ਨੇ ਵੀਡੀਓ ਦੇਖ ਕੇ ਰਿਪੇਅਰਿੰਗ ਕਰਾਉਣ ਆਉਣਾ ਹੋਵੇ।
ਸਾਡੀ ਸ਼ਾਪ ਜੀ Ganpati Auto Care, near car Bazaar, next to Hargobindpur road, Tanda ਜੀ। ਕਾਰ ਬਾਜ਼ਾਰ ਦੇ ਵਿੱਚ ਹੀ ਸਾਡੀ ਦੁਕਾਨ ਆ, ਮੇਨ ਰੋਡ ਦੇ ਉੱਪਰ ਹੈਗੀ ਆ, ਜੋ tanda ਤੋਂ ਅੰਮ੍ਰਿਤਸਰ ਰੋਡ ਹੈਗਾ ਉਸ ਰੋਡ ਤੇ ਹੈਗੀ ਆ। ਕੋਈ ਵੀ ਭੈਣ ਭਰਾ ਆ ਸਕਦਾ। ਸਪੈਸ਼ਲਿਸਟ ਸਾਡਾ ਮੋਡੀਫਾਈ ਦਾ ਵੀ ਕੰਮ ਹੈਗਾ, ਪੁਰਾਣੇ ਮੋਟਰਸਾਈਕਲ ਮੋਡੀਫਾਈ ਵੀ ਕਰਦੇ ਆ, ਸੇਲ ਪਰਚੇਜ ਦਾ ਵੀ ਥੋੜਾ ਬਹੁਤਾ ਕੰਮ ਹੈਗਾ ਤੇ ਜ਼ਿਆਦਾ ਸਾਡੇ ਕੋਲ ਇੰਜਨ ਓਵਰਹਾਲ ਦਾ ਕੰਮ ਆਉਂਦਾ ਹੈਗਾ। ਜੈਨੂਅਨ ਪਾਰਟਸ ਅਗਰ ਕੋਈ ਵੀ ਪਾਉਣਾ ਚਾਹੁੰਦਾ ਤੇ ਕੋਈ ਵੀ ਵਧੀਆ ਕੰਮ ਆਪਣੀ ਗੱਡੀ ਦਾ ਕਰਾਉਣਾ ਚਾਹੁੰਦਾ, ਫਿਰ ਸਾਨੂੰ ਮਿਲ ਸਕਦਾ। ਅਗਰ ਕੋਈ ਸਸਤਾ ਕੰਮ ਕਰਾਉਣਾ ਚਾਹੁੰਦਾ ਤੇ ਅਸੀਂ ਉਹਨੂੰ ਘੱਟ ਹੀ ਸਸਤਾ ਕੰਮ ਕਰਦੇ ਹਾਂ, ਫਿਰ ਅਸੀਂ ਅੱਗੇ ਮਾਰਕੀਟ ਨੂੰ ਭੇਜਦੇ ਹਾਂ ਉਹਨੂੰ।
ਓਕੇ ਭਾਈ, ਬਹੁਤ ਬਹੁਤ ਧੰਨਵਾਦ।